ਉਸ ਵੇਲੇ ਜਦੋਂ ਪੰਡਤ ਵੀਰ, ਬ੍ਰਾਹਮਣ ਵੀਰ ਅਰਦਾਸਾਂ ਕਰ ਰਹੇ ਨੇ, ਬਾਜਾਂ ਵਾਲੇ ਸੱਚੇ ਪਾਤਸ਼ਾਹ ਜੀ ਨੌ ਕੁ ਸਾਲ ਦੀ ਉਮਰ ਹੈ, ਨਜ਼ਰ ਪੈ ਗਈ। ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੋਡੇ ਦੇ ਨਾਲ ਆ ਕੇ ਲੱਗ ਕੇ ਬਹਿ ਗਏ ਤੇ ਪੁੱਛਣ ਲੱਗੇ, ਪਿਤਾ ਗੁਰੂ ਜੀ ਕੌਣ ਨੇ? ਪਹਿਲੀ ਵਾਰ ਵੇਖੇ ਨੇ, ਅੱਖਾਂ 'ਚ ਹੰਝੂ, ਗਲਾਂ 'ਚ ਪੱਲੇ, ਸਿਰਾਂ ਤੇ ਬੋਦੀਆਂ, ਚਿੱਟੇ ਬਸਤਰ, ਇਹ ਕੌਣ ਨੇ ਗੁਰੂ ਪਿਤਾ ਜੀ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਮੇਰੇ ਲਾਲ ਜੀ, ਇਹ ਕਸ਼ਮੀਰ ਤੋਂ ਬ੍ਰਾਹਮਣ ਆਏ ਨੇ, ਧਰਮ ਨੂੰ ਖਤਰਾ ਹੈ, ਔਰੰਗਜ਼ੇਬ ਇਹਨਾਂ ਨੂੰ ਖਤਮ ਕਰ ਦੇਣਾ ਚਾਹੁੰਦਾ ਹੈ। ਤੇ ਬਾਜਾਂ ਵਾਲੇ ਸੱਚੇ ਪਾਤਸ਼ਾਹ ਨੌ ਸਾਲ ਦੀ ਉਮਰ, ਨਾਮ ਸੀ ਗੋਬਿੰਦ ਰਾਏ, ਕਹਿਣ ਲੱਗੇ, ਗੁਰੂ ਪਿਤਾ ਜੀ, ਫਿਰ ਗੁਰੂ ਨਾਨਕ ਦੇ ਘਰੋਂ ਤੇ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ, ਇਹਨਾਂ ਨੂੰ ਫਿਰ ਕਿੱਦਾਂ ਖਾਲੀ ਮੁੜੋਗੇ ਜਾਂ ਕੋਈ ਹੱਲ ਹੋਏਗਾ? ਕਿੱਦਾਂ ਹੋ ਸਕਦਾ ਹੱਲ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਲਾਲ ਜੀ, ਕੋਈ ਨਾਮ ਜਪਣ ਵਾਲੀ ਰੂਹ ਹੋਵੇ, ਉਹ ਦਿੱਲੀ ਵਿੱਚ ਜਾ ਕੇ ਆਪਣੇ ਸੀਸ ਦਾ ਬਲੀਦਾਨ ਦੇਵੇ, ਇਹਨਾਂ ਦੇ ਧਰਮ ਦੀ ਤਾਂ ਰੱਖਿਆ ਹੋ ਸਕਦੀ। ਆਖੋ ਸਤਨਾਮ ਆ।
ਸ੍ਰੀ ਵਾਹਿਗੁਰੂ।
ਹੁਣ ਸੁਣਿਓ, ਜੇ ਸੋਲਾਂ ਸੌ ਨੜਿਨਵੇਂ ਨੂੰ ਐਡਾ ਵੱਡਾ ਬਚਨ ਕੀਤਾ ਨਾ ਬਾਜਾਂ ਵਾਲੇ ਸੱਚੇ ਪਾਤਸ਼ਾਹ ਨੇ, ਤੇ ਨੌ ਸਾਲ ਦੀ ਉਮਰ 'ਚ ਵੇਖੋ ਕਿਹੜੀ ਗੱਲ ਕੀਤੀ ਮਹਾਰਾਜ ਨੇ। ਅੱਜ ਨੌ ਸਾਲ ਉਮਰ ਹੈ ਤੇ ਬਚਨ ਵੇਖੋ, ਆਪਾਂ ਗੱਲ ਨਹੀਂ ਕਵਾਂਗੇ, ਬਚਨ ਹੀ ਕਹਾਂਗੇ। ਬਾਜਾਂ ਵਾਲੇ ਬਾਪੂ ਜੀ ਕਹਿੰਦੇ, ਪਿਤਾ ਜੀ, ਫਿਰ ਤੁਹਾਡੇ ਤੋਂ ਵੱਡੀ ਰੂਹ ਕਿਹੜੀ ਹੋ ਸਕਦੀ ਹੈ ਨਾਮ ਜਪਣ ਵਾਲੀ? ਜਾਓ ਫਿਰ ਦਿੱਲੀ ਆਪਣੇ ਸੀਸ ਦਾ ਬਲੀਦਾਨ ਦਿਓ, ਕਰੋ ਰੱਖਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਲਾਲ ਜੀ, ਜੇ ਅਸੀਂ ਚਲੇ ਗਏ ਸੀਸ ਦਾ ਬਲੀਦਾਨ ਦੇਣ, ਤੁਹਾਡੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਏਗਾ, ਤੁਹਾਡੀ ਮਾਤਾ ਵਿਧਵਾ ਹੋ ਜਾਏਗੀ, ਤੁਹਾਡੀ ਉਮਰ ਛੋਟੀ ਹੈ। ਤੇ ਉਸ ਵੇਲੇ ਬਾਜਾਂ ਵਾਲੇ ਬਾਪੂ ਨੌ ਸਾਲ ਦੀ ਉਮਰ 'ਚ ਕਹਿ ਰਹੇ ਨੇ, ਗੁਰੂ ਪਿਤਾ ਜੀ, ਜੇ ਮੇਰੇ ਇਕੱਲੇ ਦੇ ਅਨਾਥ ਹੋਣ ਦੇ ਨਾਲ ਲੱਖਾਂ ਹਿੰਦੂਆਂ ਦੇ ਬੱਚੇ ਅਨਾਥ ਹੋਣ ਤੋਂ ਬਚ ਸਕਦੇ ਨੇ, ਤਾਂ ਮੈਨੂੰ ਅਨਾਥ ਹੋ ਜਾਣ ਦਿਓ। ਆਖੋ ਸਤਨਾਮ ਛੋਟੀ ਗੱਲ ਹੈ।
ਸ੍ਰੀ ਵਾਹਿਗੁਰੂ।
ਇੱਥੇ ਹੀ ਨਹੀਂ ਬਸ, ਬਾਜਾਂ ਵਾਲੇ ਬਾਪੂ ਕਹਿਣ ਲੱਗੇ, ਗੁਰੂ ਪਿਤਾ ਜੀ, ਜੇ ਮੇਰੀ ਮਾਤਾ ਦੇ ਵਿਧਵਾ ਹੋਣ ਦੇ ਨਾਲ ਲੱਖਾਂ ਹਿੰਦੂਆਂ ਦੀਆਂ ਬਹੂ ਬੇਟੀਆਂ ਵਿਧਵਾ ਹੋਣ ਤੋਂ ਬਚਦੀਆਂ, ਤੇ ਮੇਰੀ ਮਾਤਾ ਨੂੰ ਵਿਧਵਾ ਹੋ ਜਾਣ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਨੌ ਸਾਲ ਦੀ ਉਮਰ 'ਚ ਬਚਨ ਕੀਤੇ ਬਾਜਾਂ ਵਾਲੇ ਬਾਪੂ ਨੇ। ਹੁਣ ਸਮਾਂ ਨਹੀਂ, ਮੈਂ ਬਹੁਤਾ ਵਿਸਥਾਰ ਵਿੱਚ ਨਾ ਜਾਵਾਂ, ਮੈਂ ਅਖੀਰ ਤੱਕ ਪਹੁੰਚਣਾ ਚਾਹੁੰਦਾ। ਤੇ ਸਾਧ ਸੰਗਤ, ਜਿਹੜੇ ਹਿੰਦੂ ਬ੍ਰਾਹਮਣ ਵੀਰ ਆਏ ਸਨ, ਗੁਰੂ ਤੇਗ ਬਹਾਦਰ ਸਾਹਿਬ ਨੇ ਦਿਲਾਸਾ ਦੇ ਕੇ ਤੋਰ ਤੱਕ ਕਹਿੰਦੇ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੁਸੀਂ ਗ੍ਰਿਫਤਾਰ ਕਰੋ ਜੇ ਕਰ ਸਕਦੇ ਹੋ, ਜੇ ਤੁਸੀਂ ਉਹਨਾਂ ਨੂੰ ਈਨ ਮਨਾ ਲਓ ਤੇ ਅਸੀਂ ਸਾਰੇ ਮੁਸਲਮਾਨ ਹੋ ਜਾਵਾਂਗੇ। ਕਿਉਂਕਿ ਔਰੰਗਜ਼ੇਬ ਚਾਹੁੰਦਾ ਸੀ ਹਰ ਪਾਸੇ ਅੱਲਾਹੂ ਅੱਲਾਹੂ ਹੋਵੇ, ਹਰ ਪਾਸੇ ਜਿਹੜੇ ਮੰਦਰਾਂ ਵਿੱਚ ਟੱਲ ਖੜਕਦੇ ਨੇ, ਆਰਤੀਆਂ ਹੁੰਦੀਆਂ ਨੇ, ਬੰਦ ਹੋ ਜਾਣ। ਵੈਸੇ ਅੱਲਾਹੂ ਸ਼ਬਦ ਮਾੜਾ ਨਹੀਂ, ਪਰ ਔਰੰਗਜ਼ੇਬ ਦੀ ਸੋਚ ਮਾੜੀ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੀ ਸੋਚ ਮਾੜੀ ਸੀ, ਉਹ ਕਹਿੰਦਾ ਸੀ ਹਰ ਪਾਸੇ ਅੱਲਾਹੂ ਅੱਲਾਹੂ ਦੀ ਆਵਾਜ਼ ਆਵੇ ਬਸ। ਪਰ ਸੱਚੇ ਪਾਤਸ਼ਾਹ ਬਾਜਾਂ ਵਾਲੇ ਬਾਪੂ ਜੀ ਤੇ ਆਏ ਇਸੇ ਕਰਕੇ ਸੀ। ਔਰੰਗਜ਼ੇਬ ਕਹਿੰਦਾ ਸੀ ਦੋਨਾਂ ਤੋਂ ਇੱਕ ਕਰ ਦਿਆਂਗਾ, ਤੇ ਬਾਜਾਂ ਵਾਲੇ ਬਾਪੂ ਉਹਨਾਂ ਨੂੰ ਅਕਾਲ ਪੁਰਖ ਨੇ ਭੇਜੇ ਹੀ ਇਸ ਕਰਕੇ ਸੀ ਵੀ ਔਰੰਗਜ਼ੇਬ ਕਹਿੰਦਾ ਦੋਨਾਂ ਤੋਂ ਇੱਕ ਕਰ ਦਿਆਂਗਾ, ਤੁਸੀਂ ਜਾ ਕੇ ਦੋਨਾਂ ਤੋਂ ਤਿੰਨ ਕਰਨੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੀ ਤਿੰਨ ਕਰਨੇ ਨੇ? ਅਕਾਲ ਪੁਰਖ ਨੇ ਹੁਕਮ ਲਾ ਕੇ ਭੇਜਿਆ ਸੀ।